ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 7-8 ਦਿਨਾਂ ਦੇ ਮੌਸਮ ਦੀ, ਯਾਨੀ ਕਿ 4-5 ਦਸੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਤੇ ਮੀਂਹ ਦੇ ਆਸਾਰ ਕਿੰਨੇ ਕੁ ਬਣਨਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੀ, ਪਹਾੜੀ ਖੇਤਰਾਂ ਦੇ ਵਿੱਚ ਇੱਕ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ। 29-30 ਨਵੰਬਰ ਨੂੰ ਇਹ ਪੱਛਮੀ ਸਿਸਟਮ ਦਸਤਕ ਦੇਗਾ ਪਹਾੜੀ ਖੇਤਰਾਂ ਦੇ ਵਿੱਚ, ਜਿਹਦੇ ਸਦਕਾ ਪਹਾੜਾਂ ਦੇ ਵਿੱਚ ਹਲਕੀ ਬਰਫ਼ਬਾਰੀ ਹੋਣ ਦੇ ਨਾਲ ਪੰਜਾਬ ਦੇ ਵੀ ਕੁਝ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਦੇ ਆਸਾਰ ਰਹਿਣਗੇ ਤੇ ਪੰਜਾਬ ਦੇ ਵਿੱਚ ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ ਜੀ ਅਗਲੇ 4-5 ਦਿਨਾਂ ਤੱਕ। ਫਿਲਹਾਲ ਜੇਕਰ ਅਗਲੇ 48 ਘੰਟਿਆਂ ਦੀ ਗੱਲ ਕਰੀਏ ਤੇ ਯੈਲੋ ਅਲਰਟ ਜਿਹੜੇ ਆ ਸੰਘਣੀ ਧੁੰਦ ਨੂੰ ਲੈ ਕੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ। ਇਹ ਜਿਹੜੀ ਅਪਡੇਟ ਹੈ ਇਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ ਰਿਪੋਰਟ ਜਾਰੀ ਕੀਤੀ ਹੈ। ਹਲਕੀ ਪੂਰੇ ਦੀ ਹਵਾ ਇਸ ਵੇਲੇ ਚੱਲਦੀ ਹੋਈ ਹੈ, ਈਸਟ ਵਿੰਡ ਪੰਜਾਬ ਦੇ ਵਿੱਚ ਚੱਲ ਰਹੀ ਹੈ ਤੇ ਕੁਝ ਖੇਤਰਾਂ ਦੇ ਵਿੱਚ ਪੱਛੋਂ ਹਾਲੇ ਵੀ ਚੱਲ ਰਹੀ ਹੈ, ਪਰ ਆਉਂਦੇ 48 ਘੰਟਿਆਂ ਤੱਕ ਪੂਰੇ ਦੀ ਹਵਾ ਚੱਲੇਗੀ, ਜਿਹਦੇ ਨਾਲ ਮੌਸਮ ਥੋੜ੍ਹਾ ਗੰਧਲਾ ਬਣ ਸਕਦਾ ਤੇ ਸੰਘਣੀ ਧੁੰਦ ਜ਼ਮੀਨੀ ਲੈਵਲ 'ਤੇ ਜਿਹੜੀ ਆ ਬਣ ਸਕਦੀ ਹੈ। ਇਸ ਤੋਂ ਇਲਾਵਾ ਜੀ ਜੇਕਰ ਆਉਂਦੇ 3-4 ਦਿਨਾਂ ਦੀ ਗੱਲ ਕਰੀਏ, ਯਾਨੀ ਕਿ 29, 30, 1 ਤੇ 2 ਦਸੰਬਰ, ਪੱਛਮੀ ਸਿਸਟਮ ਪਹਾੜੀ ਖੇਤਰਾਂ ਦੇ ਵਿੱਚ ਇਹਨਾਂ ਦਿਨਾਂ ਦੇ ਦਰਮਿਆਨ ਸਰਗਰਮ ਰਹੇਗਾ। ਪੰਜਾਬ ਦੇ ਵਿੱਚ ਠੰਡੀਆਂ ਹਵਾਵਾਂ ਦਾ ਦੌਰ ਚੱਲ ਸਕਦਾ, ਹਲਕੇ ਛਰਾਟੇ ਖਾਸ ਕਰ ਗੁਰਦਾਸਪੁਰ, ਪਠਾਨਕੋਟ, ਨਵਾਂਸ਼ਹਿਰ, ਹੁਸ਼ਿਆਰਪੁਰ ਇਹਨਾਂ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ ਤੇ ਟੁੱਟਵੀਂ ਬੱਦਲਵਾਈ ਪੰਜਾਬ ਦੇ ਖਾਸ ਕਰ ਮਾਝਾ, ਦੁਆਬਾ ਤੇ ਮਾਲਵੇ ਦੇ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਇਸ ਤੋਂ ਇਲਾਵਾ ਜੀ ਜੇਕਰ ਉਸ ਤੋਂ ਅੱਗੇ ਅੱਗੇ ਵਧੀਏ, ਯਾਨੀ ਕਿ 4, 5 ਅਤੇ 6 ਦਸੰਬਰ ਦੀ ਗੱਲ ਕਰੀਏ ਤਾਂ ਮੌਸਮ ਇੱਕ ਵਾਰ ਫਿਰ ਤੋਂ ਥੋੜ੍ਹਾ ਖੁੱਲ੍ਹੇਗਾ ਅਤੇ ਥੋੜ੍ਹਾ ਸਾਫ਼ ਮੌਸਮ ਹੋ ਸਕਦਾ। ਟੈਂਪਰੇਚਰ ਦੇ ਵਿੱਚ ਗਿਰਾਵਟ ਦਰਜ ਹੋਏਗੀ, 1-2 ਡਿਗਰੀ ਦੇ ਟੈਂਪਰੇਚਰ ਹੈ ਜਿਹੜੀ ਰਾਤਾਂ ਦੇ ਵਿੱਚ ਗਿਰਾਵਟ ਦਰਜ ਕੀਤੀ ਜਾ ਸਕਦੀ ਹੈ ਟੈਂਪਰੇਚਰ ਦੀ, ਅਤੇ ਇਸ ਤੋਂ ਇਲਾਵਾ ਦਿਨਾਂ ਦੇ ਟੈਂਪਰੇਚਰ ਵੀ 1-2 ਡਿਗਰੀ ਹੇਠਾਂ ਹੇਠਾਂ ਜਿਹੜੇ ਆਉਣਗੇ। ਅਤੇ ਇੱਕ ਨਜ਼ਰ ਰਿਪੋਰਟ 'ਤੇ ਲਾ ਲੈਂਦੇ ਹਾਂ ਜਿਹੜੀ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਅਗਲੇ 48 ਘੰਟੇ ਜਾਂ ਫਿਰ ਕਹਿ ਲਈਏ ਅਗਲੇ 72 ਘੰਟਿਆਂ ਦੇ ਲਈ ਯੈਲੋ ਅਲਰਟ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਇਸ ਤੋਂ ਇਲਾਵਾ ਕੋਈ ਵੱਡੇ ਲੈਵਲ ਦੇ ਮੀਂਹ ਝੱਖੜ ਦੀ ਉਮੀਦ ਨਹੀਂ ਹੈ ਜੀ, ਅਤੇ ਮੌਸਮ ਆਪਣਾ ਲਗਭਗ ਠੀਕ ਠਾਕ ਬਣਿਆ ਰਹੇਗਾ। ਧੰਨਵਾਦ ਜੀ, ਸ਼ੁਕਰੀਆ।